ਲੋ ਜੀ, ਜਿਹੜੀ ਸਾਡੇ ਕੋਲ ਚੁੰਨੀਆਂ ਪਈਆਂ ਹੁੰਦੀਆਂ ਜਾਂ ਕਿਸੇ ਵੀ ਸੂਟ ਨਾਲ ਮੈਚ ਨਹੀਂ ਕਰਦੀਆਂ ਜਾਂ ਕੋਈ ਵੀ ਇਸਤੇਮਾਲ 'ਚ ਨਹੀਂ ਆਉਂਦੇ, ਇਹਨਾਂ ਤੋਂ ਆਪਾਂ ਘਰ ਦੇ ਵਿੱਚ ਹੀ ਬਹੁਤ ਵਧੀਆ ਤੇ ਕਮਾਲ ਦੀਆਂ ਚੀਜ਼ਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਸਟੋਲ ਪਿਆ ਹੈ। ਸਟੋਲ ਨੂੰ ਆਪਾਂ ਕੀ ਕਰਨਾ ਹੈ, ਦੋਨਾਂ ਸਾਈਡ ਤੇ ਨਾ ਸਟੋਲ ਨੂੰ ਗੱਠ ਦੇ ਦੇਣੀ ਹੈ। ਬਹੁਤ ਵਧੀਆ ਚੀਜ਼ ਬਣ ਕੇ ਆਪਾਂ ਤਿਆਰ ਕਰਨੀ ਆ। ਆਪਾਂ ਚੁੰਨੀਆਂ ਨੂੰ ਨਾ ਸਿੱਟ ਦਿੰਦੇ ਜਾਂ ਕਿਸੇ ਨੂੰ ਦੇ ਦਿੰਦੇ ਆ, ਹੈ ਨਾ, ਜਾਂ ਕਈ ਤਾਂ ਮੈਟ ਵਗੈਰਾ ਬਣਾ ਲੈਂਦੇ ਚੁੰਨੀਆਂ ਦਾ। ਤਾਂ ਮੈਟ ਵਗੈਰਾ ਕਦੀ ਵੀ ਚੁੰਨੀਆਂ ਦਾ ਨਾ ਬਣਾਇਆ ਕਰੋ ਤੇ ਉਹਦਾ ਤੁਸੀਂ ਹੋਰ ਵੀ ਬਹੁਤ ਵਧੀਆ ਤੇ ਕਮਾਲ ਦੀ ਚੀਜ਼ਾਂ ਤੁਸੀਂ ਇਹ ਤੋਂ ਬਣਾ ਸਕਦੇ ਹੋ। ਆਹ ਲਓ ਜੀ, ਇੱਧਰ ਮੈਂ ਸਟੋਲ ਪਿਆ ਸੀਗਾ, ਸਟੋਲ ਨੂੰ ਦੂਜੇ ਦੋਨੇ ਸਾਈਡ ਆਪਾਂ ਇਹਨਾਂ ਨੂੰ ਆਹ ਲਿਓ ਗੱਠ ਦੇ ਲਈ ਹੈ ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਚਲੋ ਜੀ, ਆਪਾਂ ਚੱਲਦੇ ਹਾਂ ਇਹਨੂੰ ਕਿਚਨ ਵਾਲੀ ਸਾਈਡ ਲੈ ਕੇ। ਤੇ ਕਿਚਨ ਵਾਲੀ ਸਾਈਡ ਆਪਣੇ ਕੋਲ ਇੱਥੇ ਘਰ ਦੇ ਵਿੱਚ ਫਰਿੱਜ ਪਿਆ ਹੈ ਨਾ, ਤੇ ਆਪਾਂ ਕੀ ਕਰਨਾ, ਇਹਨੂੰ ਫਰਿੱਜ ਦੇ ਉੱਤੇ ਇਸ ਤਰ੍ਹਾਂ ਦੋਨੀ ਸਾਈਡ ਬਰੋਬਰ ਰੱਖ ਦੇਣਾ ਹੈ। ਇਹਦੇ ਫਰਿੱਜ ਦੇ ਉੱਤੇ ਕੋਈ ਰੱਖ ਦੇਣੀ ਆਪਾਂ ਭਾਰੀ ਜਿਹੀ ਚੀਜ਼, ਕਿਉਂਕਿ ਜਿਹੜਾ ਵੀ ਆਪਾਂ ਸਮਾਨ ਹੁਣ ਇਹਦੇ ਵਿੱਚ ਪਾਉਣਾ, ਤੁਸੀਂ ਖੁਦ ਹੈਰਾਨ ਹੋ ਜਾਓਗੇ ਦੇਖ ਕੇ ਵੀ ਕਿ ਚੁੰਨੀਆਂ ਤੋਂ ਵੀ ਇਹ ਵਾਲੀ ਚੀਜ਼ ਆਪਾਂ ਬਣਾ ਸਕਦੇ ਹਾਂ। ਦੇਖ ਸਕਦੇ ਹੋ ਤੁਸੀਂ, ਆਪਾਂ ਰੱਖ ਦਿੱਤੀ ਤੇ ਉੱਤੇ ਮੈਂ ਰੱਖ ਦਿੱਤਾ ਸੀ ਥੈਲਾ, ਭਾਰੀ ਜਿਹੀ ਚੀਜ਼ ਰੱਖਤੀ, ਤੁਸੀਂ ਕੋਈ ਭਾਂਡਾ ਵਗੈਰਾ ਵੀ ਰੱਖ ਸਕਦੇ ਹੋ। ਤੇ ਆਪਾਂ ਕੀ ਕਰਨਾ, ਸਾਡੇ ਘਰਾਂ ਦੇ ਵਿੱਚ ਗੰਢੇ, ਪਿਆਜ਼, ਆਲੂ ਇੱਦਾਂ ਪਏ ਰਹਿੰਦੇ ਆ, ਹੈ ਨਾ, ਕਿ ਸਰਦੀਆਂ ਦੇ ਮੌਸਮ ਦੇ ਵਿੱਚ। ਤੇ ਆਪਾਂ ਕੀ ਕਰਨਾ, ਜਿਹੜੇ ਆਹ ਦੇਖੋ ਜੀ, ਗੱਠਾਂ ਇਹਨਾਂ ਨੂੰ ਦਿੱਤੀਆਂ ਸੀ ਨਾ, ਇੱਕ ਸਾਈਡ ਆਪਾਂ ਇਸ ਤਰ੍ਹਾਂ ਪਾ ਕੇ ਰੱਖ ਦੇਣਾ, ਇੱਕ ਝੋਲੀ ਟਾਈਪ ਦਾ ਬਣ ਜਾਂਦਾ। ਦੂਜੇ ਦੂਜੇ ਸਾਈਡ ਵੀ ਆਪਾਂ ਇਸੇ ਤਰ੍ਹਾਂ ਆਲੂ ਵਗੈਰਾ ਪਾ ਕੇ ਰੱਖ ਦੇਣੇ ਆ। ਤੇ ਜਿਨ੍ਹਾਂ ਦੇ ਕਿਚਨ ਵਿੱਚ ਬਹੁਤ ਜ਼ਿਆਦਾ ਘੱਟ ਥਾਂ ਹੁੰਦੀ ਹੈ ਨਾ, ਤੇ ਉਹ ਕਿਚਨ ਵਾਸਤੇ ਸਪੇਸ ਵੀ ਬਹੁਤ ਜ਼ਿਆਦਾ ਬਣ ਜਾਣੀ ਹੈ। ਤੇ ਫਰਿੱਜ ਦੇ ਉੱਤੇ ਤੁਸੀਂ ਹੋਰ ਵੀ ਕੱਪੜਾ ਪਾ ਕੇ ਫਰਿੱਜ ਨੂੰ ਕਵਰ ਕਰ ਸਕਦੇ ਹੋ। ਤੇ ਇਹ ਦੇਖੋ ਜੀ, ਇੱਧਰ ਆਲੂ ਵਗੈਰਾ ਪਾਏ ਹੋਏ ਆ ਤੇ ਫਰੀ ਦੇ ਵਿੱਚ ਸਾਡੇ ਨਾ ਆਲੂਆਂ ਤੇ ਟੋਕਰੀ ਤੇ ਗੰਢਿਆਂ ਪਿਆਜ਼ਾਂ ਦੀ ਟੋਕਰੀ ਬਣ ਕੇ ਤਿਆਰ ਹੈ। ਤੁਸੀਂ ਇਹਨਾਂ ਨੂੰ ਬਕਸੂਆ ਲਗਾ ਕੇ, ਗੱਤਾ ਪਾ ਕੇ ਤੇ ਇਹਨੂੰ ਕਾਫੀ ਜ਼ਿਆਦਾ ਹੋਰ ਵੀ ਇਸਤੇਮਾਲ ਕਰ ਸਕਦੇ ਹੋ। ਚਲੋ ਜੀ, ਹੁਣ ਦੂਜੇ ਸਾਈਡ ਚੱਲਦੇ ਹਾਂ। ਇੱਧਰ ਮੇਰੇ ਕੋਲ ਇੱਕ ਹੋਰ ਸਟੋਲ ਪਿਆ ਸੀ, ਆਪਾਂ ਨੂੰ ਡਬਲ ਤੈਅ ਕਰ ਲਈ ਸਟੋਲ ਦੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲੈਣਾ। ਤੇ ਸਾਡੇ ਕੋਲ ਜਿਹੜੇ ਪੁਰਾਣੇ ਕੱਪੜੇ ਪਏ ਹੁੰਦੇ, ਜਿੱਦਾਂ ਹੁਣ ਗਰਮੀਆਂ ਦੇ ਕੱਪੜੇ ਚੱਕਣੇ, ਕਈ ਕੱਪੜੇ ਨਹੀਂ ਪਾਣੇ ਵਾਲੇ ਹੁੰਦੇ, ਹੈ ਨਾ, ਤੇ ਫਟੇ ਪੁਰਾਣੇ ਕੱਪੜੇ ਹੁੰਦੇ, ਇਹਦੇ ਵਿੱਚ ਕੱਪੜਿਆਂ ਨੂੰ ਇਕੱਠਾ ਕਰਕੇ ਆਪਾਂ ਇਸ ਤਰ੍ਹਾਂ ਬੰਨ੍ਹ ਦੇਣੀ ਹੈ। ਜਿਹੜੀ ਆਪਾਂ ਗੱਠ ਦੇਣੀ ਉਹ ਕੱਸ ਕੇ ਗੱਠ ਦੇਣੀ ਹੈ। ਜਿਹੜੀ ਇੱਕ ਬੰਨੇ ਆਪਾਂ ਗੱਠ ਦੇ ਦਿੱਤੀ ਹੈ, ਦੂਜੇ ਬੰਨੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਦੂਜੀ ਸਾਈਡ ਜਿਹੜੀ ਹੈਗੀ ਉਹਦੇ ਵਿੱਚੋਂ ਲੰਘਾ ਦੇਣਾ, ਜਿਸ ਤਰ੍ਹਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਤੁਸੀਂ ਚਾਹੋ ਤੇ ਇਹਨੂੰ ਵੀ ਤੁਸੀਂ ਗੱਠ ਦੇ ਸਕਦੇ ਹੋ, ਬਟ ਇਹ ਇਸੇ ਤਰ੍ਹਾਂ ਹੀ ਨਾ ਐਨ ਚੰਗੀ ਤਰ੍ਹਾਂ ਮਜ਼ਬੂਤ ਹੋ ਜਾਂਦਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਨ ਸੈੱਟ ਕਰ ਲੈਣਾ। ਤੁਸੀਂ ਦੇਖੋਗੇ ਜਦੋਂ ਇਹ ਐਨ ਚੰਗੀ ਤਰ੍ਹਾਂ ਸੈੱਟ ਹੋ ਜਾਣਾ, ਇਹ ਨਾ ਫਰੀ ਦੇ ਵਿੱਚ ਇੱਕ ਕੁਸ਼ਨ ਬਣ ਕੇ ਤਿਆਰ ਹੋ ਜਾਣਾ। ਤੁਸੀਂ ਇਹਨੂੰ ਜਾਂ ਬੈੱਡ ਦੇ ਉੱਤੇ ਵੀ ਰੱਖ ਸਕਦੇ ਹੋ ਜਾਂ ਤੁਸੀਂ ਸੋਫੇ ਵਗੈਰਾ ਦੇ ਉੱਤੇ ਵੀ ਰੱਖ ਸਕਦੇ ਹੋ। ਬੱਚਿਆਂ ਨੂੰ ਖੇਡਣ ਦੀ ਆਦਤ ਹੁੰਦੀ ਅਕਸਰ ਅਕਸਰ ਨਾ ਕੁਸ਼ਨ ਇੱਧਰ ਉੱਧਰ ਸਿੱਟਦੇ, ਇਹਦੀਆਂ ਗੰਢਾਂ ਵਗੈਰਾ ਉਹਨੀਆਂ ਖੁੱਲ੍ਹਣੀਆਂ ਵੀ ਨਹੀਂ ਹੈਗੀਆਂ। ਚਲੀ ਜੀ, ਹੁਣ ਤੀਜੀ ਟਿੱਪ ਵੱਲ ਚੱਲਦੇ ਹਾਂ। ਇੱਥੇ ਦੁਪੱਟਾ ਲਿਆ, ਦੁਪੱਟੇ ਨੂੰ ਆਪਾਂ ਡਬਲ ਫੋਲਡ ਕਰਨ ਲੱਗੇ ਸੀ ਪਹਿਲਾਂ, ਮੈਂ ਕਿਹਾ ਨਹੀਂ, ਇਹਨੂੰ ਹਾਫ ਫੋਲਡ ਕਰ ਲੈਣਾ। ਹਾਫ ਫੋਲਡ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਪਰ ਚਲਦੀ ਚਲਦੀ ਵੀਡੀਓ ਪਹਿਲਾਂ ਲਾਈਕ ਜ਼ਰੂਰ ਕਰ ਦਿਓ। ਆਪਾਂ ਇੱਕ ਸਰਾਣਾ ਲੈ ਲੈਣਾ, ਆਪਾਂ ਸਰਾਣੇ ਉਹਦੇ ਉੱਤੇ ਰੱਖ ਕੇ ਦੇ ਲਾਂਗੇ ਕਿ ਬਿਲਕੁਲ ਸੈੱਟ ਆਉਂਦੇ ਪਏ। ਜਿਹੜੀ ਤੈਅ ਲਾਈ, ਦੂਜੀ ਨੂੰ ਵੀ ਇਹਦੇ ਉੱਤੇ ਹੀ ਆਪਾਂ ਕੱਪੜੇ ਨੂੰ ਫੋਲਡ ਕਰ ਦੇਣਾ ਜਿੱਥੇ ਸਰਾਣਾ ਰੱਖਿਆ ਸੀਗਾ। ਹੁਣ ਇਹਦੀਆਂ ਬਣ ਜਾਣੀਆਂ ਤਿੰਨ, ਉਹ ਬਣ ਜਾਣੀਆਂ, ਤੈਅ ਲੱਗ ਜਾਣੀ। ਜਿਹੜੀ ਤੀਜੀ ਤੈਅ ਹੋਣੀ ਲਾਸਟ ਵਾਲੀ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਸਰਾਣੇ ਨੂੰ ਪਾ ਦੇਣਾ ਹੈ।
ਜਿਸ ਤਰ੍ਹਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਰਹੀ ਹਾਂ, ਕੋਈ ਸੂਈ ਧਾਗੇ ਦੀ ਲੋੜ ਨਹੀਂ ਪੈਣੀ ਹੈਗੀ ਹੈ। ਤੇ ਆਪਾਂ ਕੀ ਕਰਨਾ, ਜਿਹੜੇ ਕੱਪੜੇ ਨੂੰ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ, ਜਿਹੜੇ ਆਪਣੇ ਪਾ ਦੁਪੱਟਾ ਹੈਗਾ। ਤੇ ਸੈੱਟ ਕਰਨੇ ਤੋਂ ਬਾਅਦ ਜਿਹੜੇ ਹੈਗਾ ਨਾ, ਇਹਨੂੰ ਇਸ ਤਰ੍ਹਾਂ ਬਲ ਪਾ ਦੇਣਾ। ਆਪਾਂ ਇੱਧਰਲੀ ਸਾਈਡ ਵੀ ਇਹਨੂੰ ਗੱਠ ਦੇ ਦੇਣੀ ਤੇ ਦੂਜੀ ਸਾਈਡ ਵੀ ਆਪਾਂ ਇਹਨੂੰ ਗੱਠ ਦੇ ਦੇਣੀ ਹੈ। ਜਦੋਂ ਆਪਾਂ ਇਹਨੂੰ ਫੋਲਡ ਕਰਨਾ ਨਾ ਦੂਜੇ ਬੰਨੇ ਨੂੰ, ਤੇ ਜਿਹੜੀ ਇਹਦੀ ਇੱਧਰ ਕੱਪੜੇ ਵਗੈਰਾ ਹੋਣਾ, ਉਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣੇ ਆ, ਤਾਂ ਕਿ ਜਿਹੜੀ ਇਹ ਤੈਅ ਜਿਹੀ ਨਾ ਕੱਪੜਿਆਂ ਦੀ ਬਹੁਤ ਵਧੀਆ ਬਣ ਜਾਵੇ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਤੁਸੀਂ ਕਿਹੜੇ ਇਲਾਕੇ ਤੋਂ ਵੀਡੀਓ ਵਾਚ ਕਰ ਰਹੇ ਹੋ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਜੀ, ਫ੍ਰੀ ਦੇ ਵਿੱਚ ਆਪਣੇ ਸਿਰਹਾਣੇ ਦਾ ਕਵਰ ਬਣ ਕੇ ਤਿਆਰ ਹੋ ਗਿਆ ਤੇ ਆਹ ਸਾਈਡ ਤੇ ਜੇਬਾਂ ਵਗੈਰਾ ਵੀ ਬਣ ਕੇ ਤਿਆਰ ਹੋ ਗਈਆਂ। ਇਹ ਹੈਗੇ ਵੀ ਗੱਠਾਂ ਵਗੈਰਾ ਖੁੱਲਣੀਆਂ ਬਿਲਕੁਲ ਨਹੀਂ ਹੈਗੀਆਂ। ਤੁਸੀਂ ਫੋਨ ਵਗੈਰਾ ਜਾਂ ਰੁਮਾਲ ਵਗੈਰਾ, ਕੋਈ ਵੀ ਕੱਪੜਾ ਵਗੈਰਾ ਪਾਉਣਾ ਤਾਂ ਸਾਈਡ ਤੇ ਰੱਖ ਸਕਦੇ ਹੋ। ਚਲਿਏ ਜੀ, ਹੁਣ ਅਗਲੀ ਟਿਪਸ ਵੱਲ ਚੱਲਦੇ ਹਾਂ। ਤੇ ਆਪਣੇ ਕੋਲ ਇੱਥੇ ਦੂਜਾ ਦੁਪੱਟਾ ਪਿਆ। ਇਹਦੀ ਜਿਹੜੀ ਆਪਾਂ ਚੀਜ਼ ਬਣਾਉਣੀ ਨਾ, ਬਹੁਤ ਕਮਾਲ ਤੇ ਵਧੀਆ ਦੀ ਚੀਜ਼ ਬਣਾ ਕੇ ਆਪਾਂ ਤਿਆਰ ਕਰਨੀ ਹੈ। ਤੇ ਇੱਥੇ ਆਪਣੇ ਪਾਸ ਕੰਬਲ ਪਿਆ, ਕੰਬਲ ਨੂੰ ਵੀ ਆਪਾਂ ਇਸੇ ਤਰ੍ਹਾਂ ਇਹਦੇ ਉੱਤੇ ਰੱਖ ਲਵਾਂਗੇ ਤੇ ਇਹਨੂੰ ਨਾ ਆਪਾਂ ਫੋਲਡ ਕਰਦੇ ਜਾਵਾਂਗੇ। ਇਹ ਜਿਹੜੀ ਚੀਜ਼ ਤਿਆਰ ਕਰਨੀ ਆਪਾਂ ਬੱਚਿਆਂ ਵਾਸਤੇ ਤਿਆਰ ਕਰਨੀ ਹੈ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਨਾ ਇਹਦਾ ਅੱਧ ਕਰ ਲੈਣਾ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੀ ਹਾਂ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਜੇ ਤੁਹਾਡੇ ਪਾ ਰਬੜ ਹੈਗੀ ਤਾਂ ਤੁਸੀਂ ਸਾਈਡ ਦੇ ਦਿੱਤਾ ਰਬੜ ਬੰਨ੍ਹ ਦਿਓ, ਨਹੀਂ ਤਾਂ ਇਹਨੂੰ ਇਸ ਤਰ੍ਹਾਂ ਹੀ ਗੱਠ ਦੇ ਦਿਓ। ਇਹਨੂੰ ਚੰਗੀ ਤਰ੍ਹਾਂ ਗੱਠ ਦੇਣ ਤੋਂ ਬਾਅਦ, ਜਿੱਦਾਂ ਬੱਚੇ ਨਾ ਨਵਾਂ ਨਵਾਂ ਬਹਿਣਾ ਸਿੱਖਦੇ ਆ ਨਾ, ਫਿਰ ਡਿੱਗ ਜਾਂਦੇ ਆ, ਡਿੱਗਣ ਇੱਧਰ ਉੱਧਰ ਡਿੱਗ ਜਾਂਦੇ, ਤੇ ਆਪਾਂ ਕੀ ਕਰਨਾ, ਬੱਚੇ ਨੂੰ ਇਹਨਾਂ ਵਿੱਚ ਬਿਠਾਲ ਸਕਦੇ। ਇੱਕ ਤਾਂ ਬੱਚਿਆਂ ਦੇ ਕੁੱਬ ਨਹੀਂ ਪੈਣਾ, ਐਨ ਸਿੱਧੇ ਬੈਠੂਗੇ, ਤੇ ਦੂਜਾ ਕਿ ਬੱਚੇ ਨੂੰ ਡਿੱਗਣ ਦਾ ਵੀ ਬਿਲਕੁਲ ਵੀ ਖਤਰਾ ਨਹੀਂ ਹੋਣਾ, ਨਾ ਆਲੇ ਦੁਆਲੇ ਸਿਰਹਾਣੇ ਲਗਾਉਣ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ। I hope ਇਹ ਵਾਲੇ ਟਿਪਸ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਹੋਣੇ। ਚਲੇ ਜੀ, ਅਗਲੀ ਟੇਬਲ ਚੱਲਦੇ। ਇੱਧਰ ਮੇਰੇ ਪਾਸ ਦੁਪੱਟੇ ਪਏ ਆ। ਦੁਪੱਟੇ ਨੂੰ ਆਪਾਂ ਕੀ ਕਰਨਾ, ਦੋਨੀ ਸਾਈਡ ਨਾ ਚੁੰਨੀ ਹੈ, ਸੋਰੀ, ਦੁਪੱਟਾ ਕਹਿ ਹੋ ਗਿਆ, ਇਹਨੂੰ ਵੀ ਆਪਾਂ ਇੱਧਰਲੇ ਸਾਈਡ ਤੇ ਗੱਠ ਦੇ ਲੈਣੀ ਹੈ ਦੋਨੀ ਸਾਈਡ ਦਾ। ਜਿੱਦਾਂ ਆਪਾਂ ਸ਼ੁਰੂ ਦੇ ਵਿੱਚ ਗੱਠਾ ਕੱਪੜੇ ਨੂੰ ਦਿੱਤੀ ਸੀ ਨਾ ਸਟੋਲ ਨੂੰ, ਉਸੇ ਤਰ੍ਹਾਂ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇੱਧਰਲੀ ਬੰਨੇ ਗੱਠ ਦੇ ਦਿੱਤੀ ਤੇ ਦੂਜੇ ਬੰਨੇ ਵੀ ਦੇ ਦਿੱਤੀ ਹੈ ਗੱਠ। ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਚੁੰਨੀ ਨੂੰ ਗੱਠ ਦਿੱਤੀ ਹੈ, ਇੱਕ ਚੁੰਨੀ ਨੂੰ ਨਾ ਆਪਾਂ ਇੱਕ ਕਿਨਾਰਾ ਇਹਦਾ ਆਪਾਂ ਉਹ ਪਰਦੇ ਵਾਲੀ ਸਾਈਡ ਹੈ ਨਾ ਜਿਹੜਾ, ਉਧਰਲੀ ਸਾਈਡ ਆਪਾਂ ਇਹਨੂੰ ਬੰਨ੍ਹ ਦੇਣਾ ਹੈ। ਬੰਨ੍ਹਣਾ ਕਿਆ, ਉੱਤੇ ਜਿਹੜਾ ਆਪਾਂ ਗੱਠ ਦਿੱਤੀ ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਟੰਗ ਦੇਣਾ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਉਲਟੇ ਸਾਈਡ ਕਰਕੇ ਮੈਂ ਇਹਨੂੰ ਟੰਗ ਦਿੱਤਾ ਹੈ। ਤੇ ਆਪਾਂ ਕੀ ਨਾ, ਕੱਪੜੇ ਵਗੈਰਾ ਸਾਡੇ ਘਰਾਂ ਦੇ ਵਿੱਚ ਨਾ ਕਈ ਵੇਲੇ ਬਹੁਤ ਜ਼ਿਆਦਾ ਹੋ ਜਾਂਦਾ, ਸਰਦੀਆਂ ਦਾ ਮੌਸਮ ਹੈ, ਕੱਪੜੇ ਰੱਖਣ ਨੂੰ ਥੈਂ ਨਹੀਂ ਹੁੰਦਾ, ਤੇ ਆਪਾਂ ਕੀ ਕਰਨਾ, ਇਸ ਤਰ੍ਹਾਂ ਤੈਅ ਲਗਾ ਕੇ ਕੱਪੜੇ ਤੁਸੀਂ ਪਰਦੇ ਵਾਲੀ ਸਾਈਡ ਨੂੰ ਬੈਕ ਸਾਈਡ ਵੀ ਤੁਸੀਂ ਕਰ ਸਕਦੇ ਹੋ। ਕੱਪੜਿਆਂ ਨੂੰ ਇਸ ਤਰ੍ਹਾਂ ਚੁੰਨੀ ਦੇ ਵਿੱਚ ਰੱਖ ਸਕਦੇ ਹੋ ਤੇ ਬਹੁਤ ਵਧੀਆ ਤੇ ਕਮਾਲ ਦੀ, ਜਿੰਨੇ ਮਰਜ਼ੀ ਤੁਸੀਂ ਕੱਪੜੇ ਦੇ ਵਿੱਚ ਰੱਖੋ। ਸਰਦੀਆਂ ਦੇ ਮੌਸਮ ਵਿੱਚ ਤਾਂ ਕੱਪੜੇ ਰੱਖਣ ਨੂੰ ਥਾਂ ਵੀ ਨਹੀਂ ਮਿਲਦੀ, ਸਪੈਸ਼ਲੀ ਬੱਚਿਆਂ ਦੇ ਕੱਪੜੇ। ਤੁਸੀਂ ਕੀ ਕਰ ਸਕਦੇ, ਜਿਨ੍ਹਾਂ ਦੇ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਹੈਗੇ, ਇਸ ਤਰ੍ਹਾਂ ਤੁਸੀਂ ਨਾ ਉਹਨਾਂ ਦੇ ਕੱਪੜੇ ਰੱਖ ਸਕਦੇ ਹੋ ਆਪਣੇ ਜਿਹੜੇ ਬੈੱਡ ਦੇ ਨਾਲ ਹੀ, ਕਿਉਂਕਿ ਬੈੱਡ ਦੇ ਜਿਹੜੇ ਉਹ ਹੁੰਦੇ ਆ ਨਾ ਕਾਬੋਰਡ ਜਿਹੇ ਵੀ ਹੁੰਦੇ, ਉਹ ਵੀ ਬਹੁਤ ਜ਼ਿਆਦਾ ਭਰ ਜਾਂਦੇ, ਅਲਮਾਰੀਆਂ ਵੀ ਭਰੀਆਂ ਹੁੰਦੀਆਂ। ਫਰੀ ਦੇ ਵਿੱਚ ਦੇਖੋ ਅਲਮਾਰੀ ਬਣ ਜਾਣੀ ਕੱਪੜੇ ਰੱਖਣ ਵਾਲੀ। ਇਹਨੂੰ ਜਦੋਂ ਵੀ ਤੁਸੀਂ ਚਾਹੋ ਉੱਤੋਂ ਉਤਾਰ ਸਕਦੇ ਹੋ, ਕੋਈ ਵੀ ਇਹਨੂੰ ਇਹਦੇ ਕੱਪੜੇ ਦੀ ਗੱਠਾ ਵਗੈਰਾ ਖੋਲ੍ਹਣ ਦੀ ਲੋੜ ਨਹੀਂ ਹੈਗੀ। ਤੁਸੀਂ ਸਾਡੇ ਕੋਲ ਲਿਫਾਫੇ ਵਗੈਰਾ ਕਾਫੀ ਪਏ ਹੁੰਦੇ ਆ ਹੈ ਨਾ, ਇੱਦਾਂ ਦੇ ਬੈਗ ਵਗੈਰਾ ਪਏ, ਉਹ ਵੀ ਤੁਸੀਂ ਇਹਦੇ ਵਿੱਚ ਸੈੱਟ ਕਰਕੇ ਰੱਖ ਸਕਦੇ ਹੋ।
ਬਕਸੂਆ ਲਗਾ ਲਓ ਤੇ ਸਾਈਡ ਤੇ ਤੁਸੀਂ ਜੇਕਰ ਨਹੀਂ ਬਕਸੂਆ ਲਗਾਉਣਾ ਤਾਂ ਇਹਨੂੰ ਘੁਮਾ ਦਿਓ ਸਾਈਡ ਤੇ। ਤੇ ਦੇਖੋ ਜੀ, ਫ੍ਰੀ ਦੇ ਵਿੱਚ ਅਲਮਾਰੀ ਕੱਪੜੇ ਰੱਖਣ ਵਾਲੀ ਬਣ ਕੇ ਤਿਆਰ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।